ਮੈਂ ਗੁਰਪਾਲ ਸਿੰਘ ਸਮਰਾ, ਪ੍ਰੈਜ਼ੀਡੈਂਟ ਲੰਬੜਦਾਰ ਯੂਨੀਅਨ ਪੰਜਾਬ। ਅੱਜ ਅਸੀਂ ਜਿਹੜੀ ਇੱਥੇ ਕਰਤਾਰਪੁਰ ਸਾਹਿਬ ਮੀਟਿੰਗ ਰੱਖੀ ਸੀ, ਇਹ ਜ਼ਿਲ੍ਹੇ ਦੀ ਮੀਟਿੰਗ ਇੱਥੇ ਕੀਤੀ ਆ, ਕਿਉਂਕਿ ਸਾਰੇ ਜ਼ਿਲ੍ਹਿਆਂ ਦੇ ਵਿੱਚ ਹੀ ਟਰਨ ਬਾਏ ਟਰਨ ਜਿਹੜੀਆਂ ਮੀਟਿੰਗਾਂ ਸਾਡੀਆਂ ਸ਼ੁਰੂ ਕੀਤੀਆਂ ਗਈਆਂ ਔਰ ਸਰਕਾਰ ਤੋਂ ਜਿਹੜੀਆਂ ਸਾਡੀਆਂ ਜਾਇਜ਼ ਮੰਗਾਂ ਆ, ਜਿਹੜੀਆਂ ਉਹਨਾਂ ਨੇ ਮੈਨੀਫੈਸਟੋ 'ਚ ਪਾਈਆਂ ਹੈਗੀਆਂ ਵੀ ਤੁਹਾਡੀ ਜਿਹੜੀ ਲੰਬੜਦਾਰੀ ਆ ਉਹ ਪਿਤਾ ਪੁਰਖੀ ਕੀਤੀ ਜਾਊਗੀ ਔਰ ਜਿਹੜਾ ਮਾਣ ਭੱਤਾ ਤੁਹਾਡਾ ਉਹ ਡਬਲ ਕੀਤਾ ਜਾਊਗਾ। ਇਸ ਕਰਕੇ ਜਿਹੜੀਆਂ ਉਹ ਹਾਲੇ ਤੱਕ ਲਾਗੂ ਨਹੀਂ ਹੋਈਆਂ, ਤਾਂ ਕਿ ਸਾਨੂੰ ਇਹ ਸਾਰੇ ਪੰਜਾਬ ਦੇ ਵਿੱਚ ਮੀਟਿੰਗਾਂ ਜਿਹੜੀਆਂ ਸ਼ੁਰੂ ਕੀਤੀਆਂ ਉਹ ਕਰਨੀਆਂ ਪੈਣੀਆਂ, ਕਰਦੇ ਹਾਂ ਤੇ ਤਾਂ ਸਰਕਾਰ ਜਿਹੜੀ ਆ ਉਹਦੇ ਮਾੜਾ ਮੋਟਾ ਦਿਮਾਗ ਦੇ ਵਿੱਚ ਪਵੇ ਕਿ ਲੰਬੜਦਾਰ ਜਿਹੜੀ ਜਮਾਤ ਆ ਵੀ ਉਹਦੀਆਂ ਜਿਹੜੀਆਂ ਜਾਇਜ਼ ਮੰਗਾਂ ਸਾਨੂੰ ਉਹ ਮੰਨਣੀਆਂ ਚਾਹੀਦੀਆਂ। ਅੱਜ ਜਿਹੜੀਆਂ ਸਾਡੀਆਂ ਮੰਗਾਂ ਉਹਨਾਂ 'ਤੇ ਵਿਚਾਰ ਕੀਤਾ ਗਿਆ ਔਰ ਅਗਾਂਹ ਦੀ ਜਿਹੜੀ ਰਣਨੀਤੀ ਆ ਉਹ 'ਤੇ ਵਿਚਾਰ ਕੀਤਾ ਗਿਆ। ਜੇ ਤਾਂ ਸਾਡੀ ਸਰਕਾਰ ਇੱਕ ਦੋ ਮਹੀਨਿਆਂ ਦੇ ਵਿੱਚ ਵਿੱਚ ਕੋਈ ਨਾ ਕੋਈ ਫੈਸਲਾ ਲੈਂਦੀ ਆ ਤਾਂ ਵਧੀਆ, ਨਹੀਂ ਤਾਂ ਅਸੀਂ ਇੱਕ ਪੰਜਾਬ ਲੈਵਲ ਦੀ ਜਿਹੜੀ ਰੈਲੀ ਆ ਉਹ ਕਰਾਂਗੇ, ਉਹ ਜੋ ਸਰਕਾਰ ਦੇ ਉਹ ਖਿਲਾਫ ਜਾਊ, ਕਿਉਂਕਿ ਪੰਜਾਬ
ਇਲੈਕਸ਼ਨ ਦੇ ਮੌਕੇ ਨੰਬਰਦਾਰ ਕਮਿਊਨਿਟੀ ਆ, ਉਹਨਾਂ ਵੱਲੋਂ ਇੱਕ ਵੱਡੀ ਮਦਦ ਕੀਤੀ ਗਈ ਸੀ ਪੰਜਾਬ ਸਰਕਾਰ ਦੀ ਔਰ ਜਿਹੜੀਆਂ ਮੰਗਾਂ ਸੀ, ਜਿਹੜੇ ਉਸ ਸਮੇਂ ਕੈਂਡੀਡੇਟ ਸੀ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਜਿਹੜੀਆਂ ਮੰਗਾਂ ਤੁਰੰਤ ਪੂਰੀਆਂ ਕੀਤੀਆਂ ਜਾਣਗੀਆਂ।
ਕੁਛ ਨਹੀਂ ਬਣਿਆ ਹਾਲੇ, ਕੋ ਸਰਕਾਰ ਨੇ ਸਾਡੀਆਂ ਮੰਗਾਂ ਮੰਨੀਆਂ ਨਹੀਂ ਹਾਲੇ ਤੱਕ। ਉਹ ਵਾਅਦਾ ਜਿ- ਜਿੰਨੀਆਂ ਵੀ ਮੀਟਿੰਗਾਂ ਕੀਤੀਆਂ ਇੱਥੇ ਬਾਈ ਇਲੈਕਸ਼ਨ ਦੇ ਵਿੱਚ ਸਾਡੇ ਕੋਲ ਓ ਐਸ ਡੀ ਭੇਜਿਆ ਇਹਨੇ ਰਾਜਵੀਰ, ਨਾਲ ਜਲੰਧਰ ਦੇ ਜਿੰਨੇ ਸੀ ਆਪਣੇ ਹਲਕਾ ਇੰਚਾਰਜ ਜਾਂ ਐਮ ਐਲ ਏ ਵਗੈਰਾ ਸਾਰੇ ਸਾਡੇ ਕੋਲ ਗਏ ਉੱਥੇ ਪ੍ਰੀਤ ਪੈਲਸ ਪੈਲਸ ਦੇ ਵਿੱਚ, ਤਾਂ ਇਹਨਾਂ ਨੇ ਉਹ ਵਾਅਦਾ ਕੀਤਾ ਵੀ ਅਸੀਂ ਆਹ ਚੋਣ ਜਾਬਤਾ ਖਤਮ ਹੋਊਗਾ ਤਾਂ ਅਸੀਂ ਤੁਹਾਡੀਆਂ ਉਹ ਮੰਗਾਂ ਜਿਹੜੀਆਂ ਲਾਗੂ ਕਰਾਂਗੇ। ਲੇਕਿਨ ਇਸ ਗੱਲ ਨੂੰ ਵੀ ਦੋ ਸਾਲ ਹੋ ਗਏ, ਕੋਈ ਮਤਲਬ ਹਾਲੇ ਤੱਕ ਸਾਡੇ ਲਈ ਉਹ ਕੋਈ ਮੰਗ ਨਹੀਂ ਕੀਤੀ, ਤਾਂ ਕਿ ਸਾਨੂੰ ਦੁਬਾਰਾ ਇਹ ਸੰਘਰਸ਼ ਜਿਹੜਾ ਹੈ ਇਹ ਸ਼ੁਰੂ ਕਰਨਾ ਪਿਆ। ਔਰ ਉਹ ਜਿਹੜੀਆਂ ਜਾਇਜ਼ ਮੰਗਾਂ ਹੈ ਲੰਬੜਦਾਰਾਂ ਦੀਆਂ, ਉਹ ਅਸੀਂ ਆਪਣੀ ਜਿਹੜੀ ਸਾਡੀ ਜਨਰਲ ਬੋਡੀ ਆ ਉਹ ਪੂਰੀ ਸਰਗਰਮ ਆ ਇਸ ਵੇਲੇ। ਉਹ ਇਹ ਮੰਗਾਂ ਜਿਹੜੀਆਂ ਜਾਇਜ਼ ਜਿਹੜੀਆਂ ਮੰਗਾਂ ਉਹ ਅਸੀਂ ਮਨਾ ਕੇ ਹੀ ਸਰਕਾਰ ਤੋਂ ਰਵਾਂਗੇ। ਜੇ ਨਾ ਮੰਗੂਗੀ ਤਾਂ ਸਰਕਾਰ ਦਾ ਹੀ ਨੁਕਸਾਨ ਹੋਊਗਾ ਇਹਦੇ ਵਿੱਚ, ਕਿਉਂਕਿ ਲੰਬੜਦਾਰ ਦੀ ਪੈਂਤੀ ਹਜ਼ਾਰ ਵੋਟ ਹੈ, ਪੈਂਤੀ ਹਜ਼ਾਰ ਲੰਬੜਦਾਰ ਆ, ਉਹਦੀ ਲੱਖਾਂ ਦੇ ਵਿੱਚ ਵੋਟ ਹੈ। ਹਰ ਇੱਕ ਪਿੰਡ ਦੇ ਵਿੱਚ ਹਰੇਕ ਲੰਬੜਦਾਰ ਦੇ ਮਗਰ ਸੌ ਦੋ ਸੌ ਦੋ ਸੌ ਵੋਟ, ਢਾਈ ਸੌ ਵੋਟ ਜ਼ਰੂਰ ਹੁੰਦੀ ਹੈ, ਕਿਉਂਕਿ ਪੰਚ ਸਰਪੰਚ ਤੇ ਪੰਜ ਸਾਲ ਲਈ ਹੁੰਦੇ ਆ, ਲੰਬੜਦਾਰ ਨੇ ਸਾਰੀ ਜ਼ਿੰਦਗੀ ਆਪਣਾ ਕੰਮ ਕਰਨਾ ਹੁੰਦਾ, ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ। ਬੜਾ ਆਪਣੇ ਕੋਲੋਂ ਖਰਚ ਕਰਕੇ ਵੀ ਉਹ ਲੰਬੜਦਾਰ ਅਗਲੇ ਦਾ ਕੰਮ ਕਰਾਉਂਦਾ ਹੈਗਾ। ਇਸ ਕਰਕੇ ਜਿਹੜੀ ਵੋਟ ਬੈਂਕ ਆ, ਉਹ ਲੰਬੜਦਾਰ ਦੇ ਯੂਨੀਅਨ ਦੇ ਵਿੱਚ ਬਹੁਤ ਤਕੜੀ ਵੋਟ ਬੈਂਕ ਆ, ਕਿਉਂਕਿ ਜੇ ਸਰਕਾਰ ਸਾਡੀ ਕੋਈ ਮੰਗ ਮੰਨਦੀ ਆ ਤਾਂ ਠੀਕ ਆ, ਉਹਨਾਂ ਦੇ ਫਾਇਦੇ ਦੀ ਗੱਲ ਆ, ਨਹੀਂ ਤਾਂ ਫਿਰ ਨੁਕਸਾਨ ਵੀ ਹੋ ਸਕਦਾ, ਜਿੱਦਾਂ ਪਿਛਲੀ ਸਰਕਾਰ ਦਾ ਨੁਕਸਾਨ ਹੋਇਆ। ਉਸ ਵੇਲੇ ਸਾਨੂੰ ਐਲਾਨ ਕਰਨਾ ਪਿਆ ਸ਼ਰੇਆਮ ਕਿ ਉਹ ਉਹਨਾਂ ਨੇ ਸਾਡੀ ਮੰਨ ਮੰਗ ਮੰਨ ਕੇ ਵੀ ਨੋਟੀਫਿਕੇਸ਼ਨ ਨਹੀਂ ਸੀ ਕੀਤਾ, ਤਾਂ ਉਹਨਾਂ ਦਾ ਨੁਕਸਾਨ ਵੀ ਥੋੜ੍ਹਾ ਹੋਇਆ। ਤੁਸੀਂ ਦੇਖਿਆ, ਇਹਨਾਂ ਦੀ ਅਸੀਂ ਸਪੋਰਟ ਵੀ ਕੀਤੀ ਹੈ ਸਰਕਾਰ ਦੀ, ਔਰ ਬਾਨਵੇਂ ਐਮ ਐਲ ਏ ਬਣ ਕੇ ਵੀ ਬਾ ਆਏ, ਲੇਕਿਨ ਫਿਰ ਵੀ ਹਾਲੇ ਤੱਕ ਸਾਡੀ ਕੋਈ ਮੰਗ ਇਹਨਾਂ ਨੇ ਮੰਨੀ ਨਹੀਂ, ਤਾਂ ਕਿ ਸਾਡਾ ਜਿਹੜਾ ਸੰਘਰਸ਼ ਹੈ ਇੱਦਾਂ ਜਾਰੀ ਰਹੂ।
ਡੱਲੇਵਾਲ ਸਾਹਿਬ ਦੀ ਅਹ, ਦਿਨ ਬ ਦਿਨ ਜਿਹੜੀ ਹੈ ਤਬੀਅਤ ਵਿਗੜਦੀ ਜਾ ਰਹੀ ਹੈ, ਤਕਰੀਬਨ ਅੱਸੀ ਦਿਨ ਹੋ ਚੁੱਕੇ ਆ।
ਸਾਡੇ ਅੱਜ ਅਸੀਂ ਲੰਬੜਦਾਰ ਯੂਨੀਅਨ ਸਾਡੀ ਜਿਹੜੀ ਜਨਰਲ ਬੋਡੀ ਆਈ ਸੀ, ਮੇਰੇ ਸਾਥੀ ਜਿਹੜੇ ਉਹਨਾਂ ਸਾਰਿਆਂ ਨਾਲ ਅਸੀਂ ਸਲਾਹ ਕਰਕੇ ਮੈਂ ਐਲਾਨ ਕੀਤਾ ਕਿ ਪਰਸੋਂ ਅਸੀਂ ਲੰਬੜਦਾਰਾਂ ਦਾ ਜਿਹੜਾ ਇੱਕ ਯੂਨੀਅਨ ਦਾ ਕਾਫਲਾ ਕਾਫੀ ਗੱਡੀਆਂ ਲੈ ਕੇ ਉੱਥੇ ਜਾਊਗਾ ਔਰ ਉਹਨਾਂ ਨਾਲ ਪੂਰੀ ਹਮਦਰਦੀ ਸਾਡੀ, ਕਿਉਂਕਿ ਉਹ ਜੋ ਡੱਲੇਵਾਲ ਸਾਹਿਬ ਜੇ ਅੱਜ ਭੁੱਖ ਹੜਤਾਲ 'ਤੇ ਬੈਠੇ ਆ ਅਤੇ ਉਹ ਸਾਡੀ ਖਾਤਰ ਹੀ, ਜ਼ਿਮੀਂਦਾਰ ਦੀ ਖਾਤਰ ਹੀ ਬੈਠੇ ਆ। ਇਸ ਕਰਕੇ ਸਾਨੂੰ ਵੀ ਜੇ ਕੋਈ ਇੱਦਾਂ ਦਾ ਸੰਘਰਸ਼ ਕਰਨਾ ਪਿਆ ਲੰਬੜਦਾਰਾਂ ਨੂੰ, ਤਾਂ ਉਹ ਵੀ ਪਿੱਛੇ ਨਹੀਂ ਹਟੂਗੀ। ਅਤੇ ਉਹ ਲੰਬੜਦਾਰਾਂ 'ਤੇ ਜਿਹੜੀ ਕਿਸਾਨ ਯੂਨੀਅਨ ਹੈ, ਇੱਕ ਪਹਿਲਾਂ ਕਿਸਾਨ ਆ, ਫਿਰ ਬਾਅਦ ਵਿੱਚ ਲੰਬੜਦਾਰ ਆ। ਇਸ ਕਰਕੇ ਉਹਨਾਂ ਦੇ ਨਾਲ ਮੋਢਾ ਨਾਲ ਮੋਢਾ ਜੋੜ ਕੇ ਅਸੀਂ ਉਹਨਾਂ ਨੂੰ ਪੂਰੀ ਹਮਦਰਦੀ ਦੇ ਕੇ ਆਵਾਂਗੇ ਉੱਥੇ ਜਾ ਕੇ। ਪਰਸੋਂ ਦਾ ਪ੍ਰੋਗਰਾਮ ਅਸੀਂ ਜਿਹੜਾ ਉਲੀਕਿਆ ਹੈਗਾ, ਪੂਰੇ ਕਾਫਲੇ ਦੇ ਨਾਲ ਅਸੀਂ ਨਕੋਦਰ ਤੋਂ ਇੱਥੋਂ ਚੱਲਾਂਗੇ, ਅਗਾਂਹ ਜਿੱਦਾਂ ਜਿੱਦਾਂ ਜ਼ਿਲ੍ਹੇ ਸਾਡੇ ਨਾਲ ਰਲਦੇ ਗਏ, ਉਹਨਾਂ ਦੇ ਨਾਲ ਅਸੀਂ ਜਾ ਕੇ ਪੂਰਾ ਪਾਤੜਾਂ ਤੋਂ ਪੂਰਾ ਬਣਾ ਕੇ ਕਾਫਲਾ ਅਸੀਂ ਉਹਨਾਂ ਦੇ ਸਾ ਮੋਢੇ ਨਾਲ ਮੋਢਾ ਜੋੜ ਕੇ ਚੱਲਾਂਗੇ। ਸੋ ਇਹਨਾਂ ਸ਼ਬਦਾਂ ਦੇ ਨਾਲ ਹੀ ਅੱਜ ਜਿਹੜੀ ਮੀਟਿੰਗ ਦਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੈਂ ਆਪਣੇ ਔਰ ਉਹਨਾਂ ਨੇ ਅੱਜ ਆਪਣੀ ਜੋ ਮੰਗ ਹੈ, ਉਹ ਸਾਡੇ ਤੋਂ ਜਿਹੜੀ ਹੈ ਸਰਕਾਰ ਤੱਕ ਪਹੁੰਚਾਉਣ ਦੇ, ਉਹ ਮੈਂ ਇਹਨਾਂ ਨੂੰ ਪੂਰਾ ਆਸ਼ਵਾਸਨ ਦਵਾਉਣਾ ਵੀ ਇਹਨਾਂ ਦੀ ਜਿਹੜੀ ਮੰਗ ਹੈ, ਮੈਂ ਜਿਹੜੀ ਇਸ ਸਾਹਿਬ ਦੇ ਥਰੂ ਜਿਹੜੀ ਹੈ ਸਰਕਾਰ ਲੈਵਲ ਤੱਕ।
ਬੋਲੇ ਸੋ ਨਿਹਾਲ।
ਬਾਕੀ ਮੈਂ ਅੱਜ ਨੰਬਰਦਾਰ ਸਮਾਨ ਮੈਂ ਇਹਨਾਂ ਦੇ ਥਰੂ ਹੀ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਜੋ ਅੱਜ ਕੱਲ੍ਹ ਚੱਲ ਰਿਹਾ ਸਾਡੇ ਰੈਵਨਿਊ ਡਿਪਾਰਟਮੈਂਟ ਦੇ ਵਿੱਚ, ਜਿਵੇਂ ਪਹਿਲੇ ਕੰਮ ਹੁੰਦੇ ਸੀ, ਉਹ ਤਾਂ ਹੁਣ ਅਸੀਂ ਵੀ ਭੁੱਲ ਗਏ, ਤਾਂ ਸ਼ਾਇਦ ਤੁਹਾਨੂੰ ਵੀ ਪਤਾ ਹੀ ਹੈ ਵੀ ਜਿਸ ਤਰ੍ਹਾਂ ਦਾ ਮਾਹੌਲ ਤੇ ਕਾਹਲੀ ਦਾ ਯੁੱਗ ਆ ਗਿਆ, ਉਹਦੇ ਨਾਲ ਬੜਾ ਜਿਹੜਾ ਕਈ ਵਾਰੀ ਇਲੀਗਲ ਕੰਮ ਆ ਜਾਂਦੇ ਆ ਜਾਂ ਗਲਤ ਕੰਮ ਹੋ ਗਏ ਆ। ਮੈਂ ਇਹ ਕਹਿਣਾ ਚਾਹੁੰਦਾ ਵੀ ਜਦੋਂ ਵੀ ਕੋਈ ਸਾਡਾ ਡਿਪਾਰਟਮੈਂਟ ਹੀ ਤੁਹਾਨੂੰ ਕੋਈ ਕੰਮ ਕਹੇ ਜਾਂ ਸਾਡਾ ਪਟਵਾਰੀ ਸਾਹਿਬਾਨ ਵੀ ਇੰਤਕਾਲ ਦਰਜ ਹੋ ਗਿਆ ਆਹ ਜੀ ਲੰਬੜਦਾਰ ਜੀ, ਇਹ ਤਾਂ ਸਾਈਨ ਕਰ ਦਿਓ। ਮੇਰੀ ਤੁਹਾਡੇ ਅੱਗੇ ਸਾਰਿਆਂ ਦੀ ਬੇਨਤੀ ਰਿਕੁਐਸਟ ਵੀ ਹੈ ਕਿ ਜਿੰਨਾ ਚਿਰ ਤੁਸੀਂ ਉਹਨੂੰ ਚੰਗੀ ਤਰ੍ਹਾਂ ਜਾਣਦੇ ਨਹੀਂ ਜਾਂ ਉਹਦੇ ਵਾਰਸਾਂ ਨੂੰ, ਓਨਾ ਚਿਰ ਪਟਵਾਰੀ ਦੇ ਕਹੇ ਆਪਣੀ ਅੱਖਾਂ ਵਿੱਚ ਕੇ ਸਾਈਨ ਕਰੋ।
ਤੁਸੀਂ ਸਾਡੀ ਇੱਕ ਰੀੜ੍ਹ ਦੀ ਹੱਡੀ ਹੋ, ਤੁਹਾਡੇ ਨਾਲ ਹੀ ਅਸੀਂ ਅੱਗੇ ਜਿਹੜੇ ਚੱਲ ਕੇ ਇਸ ਕੰਮ ਤੇ ਕਾਮਯਾਬ ਹੋਣੇ ਹਾਂ। ਕਈ ਵਾਰੀ ਇੱਦਾਂ ਹੋ ਜਾਂਦਾ ਵੀ ਕੰਮ ਉੱਦਾਂ ਦਾ ਹੋ ਜਾਂਦਾ, ਨੰਬਰਦਾਰ ਦੇ ਸਾਈਨ ਹੋਏ ਹੁੰਦੇ ਆ, ਅਸੀਂ ਤੁਸੀਂ ਸਾਰੇ ਇੱਕ ਸੌ ਵੀਹ, ਇੱਕ ਸੌ ਚਾਲੀ, ਚਾਰ ਸੌ ਸੱਠ ਦੇ ਵਿੱਚ ਸਾਰੇ ਕੋਰਟਾਂ 'ਚ ਇਹ ਆਪਣਾ ਕੰਮ ਜਿਹੜਾ ਆ, ਆਪਣੀ ਜ਼ਿੰਮੇਵਾਰੀ ਦਿੱਤੀ ਹੋਈ ਹੈ, ਉਹਨੂੰ ਜਿਹੜੀ ਆ ਉਹਨੂੰ ਵੀ ਅਸੀਂ ਵੀ ਜਿੱਥੇ ਨਿਭਾਉਂਦੇ ਹਾਂ, ਤੁਸੀਂ ਵੀ, ਤੁਹਾਨੂੰ ਬੇਨਤੀ ਹੈ, ਇਹ ਨਹੀਂ ਵੀ ਤੁਸੀਂ ਗਲਤ ਕੰਮ ਕਰਦੇ ਹੋ, ਪਰ ਕਈ ਵਾਰੀ ਸਾਡੇ ਪਟਵਾਰੀ ਸਾਹਿਬ ਨੇ ਕਹਿ ਦਿੱਤਾ ਕਿ ਆਹ ਨੰਬਰਦਾਰ ਜੀ ਅੱਜ ਚੱਲਦੇ ਚੱਲਦੇ ਸਾਈਨ ਕਰ ਦਿਓ। ਇਸ ਤਰ੍ਹਾਂ ਨਹੀਂ, ਜਿੰਨਾ ਪਰਿਵਾਰ ਨੂੰ ਪੂਰੇ ਜਾਣਨ ਦੇ ਫਿਰ ਹੀ ਤੁਸੀਂ ਉਹਨੂੰ ਤਸਦੀਕ ਕਰਾਇਆ। ਬਾਕੀ ਤੁਸੀਂ ਸਾਡੇ ਕੋਲ ਆਏ ਹੋ ਔਰ ਮੈਂ ਇੱਥੇ ਕਰਤਾਰਪੁਰ ਉਸ ਤੋਂ ਮੈਨੂੰ ਡੇਢ ਸਾਲ ਹੋ ਗਿਆ। ਸਾਡੀ ਨੰਬਰਦਾਰੀ ਸਾਰੇ ਮੇਰੇ ਜਾਣੂ ਜਿੰਨੇ ਵੀ ਨੰਬਰਦਾਰ ਸੀ, ਇਹਨਾਂ ਨੂੰ ਤੁਸੀਂ ਪੁੱਛ ਕੇ ਦੇਖ ਲਓ ਵੀ ਜਦੋਂ ਕਦੀ ਵੀ ਇਹਨਾਂ ਨੂੰ ਕੋਈ ਕੋਈ ਗੱਲ ਕਹੀ ਹੈ ਜਾਂ ਸਾਡੇ ਵੱਲੋਂ ਅਸੀਂ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਆਉਂਦਾ, ਤਤਪਰ ਇਹਨਾਂ ਦੇ ਨਾਲ ਹਰ ਗੱਲ।